Canadian Punjabi network ਦੇ ਇਸ ਪਲੇਟਫਾਰਮ 'ਚ ਆਪ ਸਭ ਦਾ ਸਵਾਗਤ ਹੈ। ਦਾਸ ਕੁਲਜੀਤ ਸਿੰਘ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਇਆ ਹੈ। ਸਭ ਤੋਂ ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਪਿਆਰਿਓ, ਇਸ ਤਰ੍ਹਾਂ ਹੈ ਕਿ ਬਹੁਤਾਤ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਗੱਲਾਂ ਬਾਤਾਂ ਹੁੰਦੀਆਂ ਹਨ, ਪਰ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਹਨ ਉਹ ਅਸੀਂ ਨਹੀਂ ਕਰਦੇ, ਤੇ ਜਿਹੜੀਆਂ ਨਹੀਂ ਕਰਨੀਆਂ ਹੁੰਦੀਆਂ ਉਹਨਾਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ। ਆ ਤਰ੍ਹਾਂ ਤਰ੍ਹਾਂ ਦੇ ਬੇਸੁਰੇ ਬੇਤੁਕੇ ਸਿੰਗਰ ਆਉਂਦੇ ਆ, ਆਪਣੇ ਆਪ ਨੂੰ ਸਿੰਗਰ ਸਦਾਉਂਦੇ ਆ। ਹਰ ਬੰਦਾ ਉਹਨਾਂ ਦੀ ਵੀਡੀਓ ਸ਼ੇਅਰ ਕਰਦਾ, ਹਰ ਪੇਜ ਤੇ ਤੁਸੀਂ ਉਹਨਾਂ ਦੀਆਂ ਵੀਡੀਓ ਦੇਖ ਸਕਦੇ ਆ। ਪਰ ਜਿੰਨੇ ਪੇਜ ਨੇ ਆਲ ਓਵਰ ਦਾ ਵਰਲਡ, ਉਂਗਲਾਂ ਤੇ ਗਿਣੇ ਜਾਣ ਵਾਲੇ ਪੇਜ ਆ ਜਿਹੜੇ ਹੱਕ ਸੱਚ ਇਨਸਾਫ ਤੇ ਸਿੱਖਾਂ ਤੇ ਹੋਏ ਤਸ਼ੱਦਦ ਦੀ ਗੱਲ ਕਰਦੇ ਆ, ਸੱਚੀ ਸੁੱਚੀ ਗੱਲ ਕਰਦੇ ਆ। ਨਹੀਂ ਤਾਂ ਬਹੁਤਾਤ ਵਿੱਚ ਇਹ ਲੋਕ ਹਾਸਾ ਮਜ਼ਾਕ ਕਰਦੇ ਆ। ਹਾਸਾ ਮਜ਼ਾਕ ਤੋਂ ਸਿਵਾਏ ਇਹਨਾਂ ਕੋਲ ਕੱਖ ਨਹੀਂ। ਜਿਹੜਾ ਆਪਾਂ ਆਮ ਗੱਲ ਕਰਦੇ ਆ ਨਾ ਕਿ 1947 ਆਇਆ, 55 ਆਇਆ, 78 ਆਇਆ, 84 ਆਇਆ, ਜੂਨ ਆਇਆ, ਨਵੰਬਰ ਆਇਆ ਤੇ 2017 ਤੱਕ ਜਿਹੜਾ ਹਿੰਦੂ ਕਿੰਗਡਮ ਦਾ ਮੀਡੀਆ ਹੈ, 450 ਚੈਨਲ ਆ, ਉਹ ਤਾਂ ਤੁਹਾਡੀ ਗੱਲ ਨਹੀਂ ਕਰਦਾ। ਉਹ ਤਾਂ ਤੁਹਾਨੂੰ ਅੱਤਵਾਦੀ, ਵੱਖਵਾਦੀ, ਅਲਗਾਵਵਾਦੀ, ਮਾਓਵਾਦੀ, ਟੈਰਰਿਸਟ ਇਹ ਲੇਬਲ ਲਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦਾ। ਤੁਸੀਂ ਸਾਰੇ ਇੱਕ ਗੱਲ ਕਹਿੰਦੇ ਆ, ਕੀ ਗੱਲ ਕਹਿੰਦੇ ਆ ਕਿ ਜਿਹੜਾ ਜੋਰਾ ਸਿੰਘ ਜੀ, ਜਿਹੜਾ ਇੰਡੀਆ ਦਾ ਮੀਡੀਆ ਹੈ ਉਹ ਕਦੇ ਵੀ ਸਿੱਖਾਂ ਦੀ ਸੱਚੀ ਸੁੱਚੀ ਖਬਰ ਪੇਸ਼ ਨਹੀਂ ਕਰਦਾ, ਉਹ ਝੂਠ ਬੋਲਦਾ ਹੈ। ਤੇ ਤੁਹਾਡੇ ਕੋਲ ਸੀ ਸੋਸ਼ਲ ਨੈਟਵਰਕ, ਸੋਸ਼ਲ ਮੀਡੀਆ ਤੁਹਾਡੇ ਕੋਲ ਆਇਆ, ਇਹ ਵਰਤ ਕੇ ਜਿਹੜਾ ਹਿੰਦੂ ਕਿੰਗਡਮ ਦਾ 450 ਚੈਨਲ ਆ, ਜਿਹੜਾ ਹਿੰਦੂ ਕਿੰਗਡਮ ਦਾ ਤੁਹਾਡੀ ਬਾਤ ਨਹੀਂ ਕਰਦਾ, ਜਿਹੜਾ ਤੁਹਾਨੂੰ ਗਲਤ ਪੇਸ਼ ਕਰਦਾ ਹੈ, ਇਹ ਸੋਸ਼ਲ ਮੀਡੀਆ ਤੁਸੀਂ ਉਹਨਾਂ ਕੰਮਾਂ ਲਈ ਵਰਤਣਾ ਸੀ, ਪਰ ਤੁਸੀਂ ਕਾਹਦੇ ਲਈ ਵਰਤਿਆ? ਤੁਸੀਂ ਕਾਹਦੇ ਲਈ ਵਰਤਿਆ? ਤੁਸੀਂ ਵਰਤਿਆ ਨਿੱਕੇ ਮੋਟੇ ਗਾਣਿਆਂ ਲਈ, ਨਿੱਕੇ ਮੋਟੇ ਸਿੰਗਰਾਂ ਲਈ। ਆਹ ਟਕਸਾਲੀ ਆ, ਆਹ ਮਿਸ਼ਨਰੀ ਆ, ਮਿਸ਼ਨਰੀ ਦਾ ਥੱਲਾ ਲਾ ਦੋ, ਟਕਸਾਲੀ ਦਾ ਥੱਲਾ ਲਾ ਦੋ, ਦਸਮ ਗ੍ਰੰਥ ਨੂੰ ਮੰਨਣਾ ਹੈ ਨਹੀਂ ਮੰਨਣਾ, ਰਹਿਤ ਮਰਿਆਦਾ ਆ ਆ ਉਹ ਆ। ਇਹ ਤਾਂ ਸਾਡੇ ਮੁੱਦੇ ਹੈ ਨਹੀਂ। ਇਹ ਇਹਨਾਂ ਮੁੱਦਿਆਂ ਤੇ ਤਾਂ ਹਿੰਦੂ ਕਿੰਗਡਮ ਦਾ 450 ਚੈਨਲ ਵੀ ਗੱਲ ਕਰਦਾ ਹੈ। ਜਿਹੜੇ ਮੁੱਦਿਆਂ ਤੇ ਤੁਸੀਂ ਲੜਦੇ ਆ, ਜਿਹੜੇ ਮੁੱਦਿਆਂ ਤੇ ਤੁਸੀਂ ਇੱਕ ਦੂਜੇ ਦਾ ਸਿਰ ਪਾੜਦੇ ਆ, ਆ ਖੌਤੀ ਮੁੱਦੇ, ਆ ਸਿੰਗਰ ਆ ਗਿਆ ਜੀ, ਆ ਚੀਮਾ ਆ ਗਿਆ ਜੀ, ਪਤਾ ਨਹੀਂ ਉਹ ਬੇਸੁਰੇ ਸਿੰਗਰ, ਹਰ ਬੰਦਾ ਸ਼ੇਅਰ ਕਰਦਾ ਹੈ।
ਹੱਕ, ਸੱਚ, ਇਨਸਾਫ, ਆਜ਼ਾਦੀ ਦੀ ਗੱਲ ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ। ਅੱਜ ਜਿਹੜੀ ਮੈਂ ਮੇਨ ਤੁਹਾਡੇ ਨਾਲ ਗੱਲ ਕਰਨੀ ਆ, ਛੋਟੀ ਜਿਹੀ ਗੱਲ ਕਰਨੀ ਆ। ਅੱਜ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਜੂਨ 1984 ਦੇ ਵਿੱਚ ਸਿੱਖਾਂ ਦਾ ਹੋਇਆ ਕਤਲੇਆਮ। ਕਮ ਸੇ ਕਮ 1.25 ਲੱਖ ਫੌਜ ਹਰਮੰਦਰ ਸਾਹਿਬ ਦਰਬਾਰ ਸਾਹਿਬ ਤੇ ਆਈ, ਜਲ ਸੈਨਾ, ਥਲ ਸੈਨਾ, ਵਾਯੂ ਸੈਨਾ ਚੜ੍ਹ ਕੇ ਆਈ, ਸਿੱਖਾਂ ਦਾ ਹੋਇਆ ਕਤਲੇਆਮ ਹੋਇਆ ਨਾ। ਤੁਸੀਂ ਤਾਂ ਹਿਸਾਬ ਕਿਤਾਬ ਦੀਆਂ ਗੱਲਾਂ ਕਰਨੀਆਂ ਸੀ, ਕੀਤੀਆਂ। ਹੁਣ ਤੁਸੀਂ ਆਪ ਹਿਸਾਬ ਕਿਤਾਬ ਲਾ ਕੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਕੋਲ, ਟਕਸਾਲ ਤੁਹਾਡੇ ਕੋਲ, ਮਿਸ਼ਨਰੀ ਤੁਹਾਡੇ ਕੋਲ, ਬਾਬੇ ਤੁਹਾਡੇ ਕੋਲ, ਸੰਤ ਤੁਹਾਡੇ ਕੋਲ, ਭੂਪਣੇ ਤੁਹਾਡੇ ਕੋਲ, ਪਤਾ ਨਹੀਂ ਤਰ੍ਹਾਂ ਤਰ੍ਹਾਂ ਦਾ ਸ਼ੜੰਤਰ ਤੁਹਾਡੇ ਕੋਲ। ਜੂਨ 1984 ਦੇ ਵਿੱਚ ਜਿਹੜਾ ਤੁਹਾਡਾ ਕਤਲੇਆਮ ਹੋਇਆ, ਤੁਹਾਡੇ ਕੋਲ ਡਾਟਾ ਹੈ? ਕਿਸੇ ਅਖੌਤੀ ਬਾਬੇ ਨੇ ਜਿਹੜੀਆਂ ਸਾਡੀਆਂ ਆਜ਼ਾਦਾਂ, ਜਿਹੜੀਆਂ ਸਾਡੀਆਂ ਇਤਿਹਾਸਕ ਯਾਦਾਂ ਨੂੰ ਮਿਟਾ ਰਹੇ ਨੇ, ਉਹ ਕਿਸੇ ਬਾਬੇ ਦੇ ਕੋਲ, ਕਿਸੇ ਬਾਬੇ ਨੇ ਗੱਲ ਚੱਕੀ ਕਿ ਜਿਹੜਾ ਜੂਨ 1984 ਦੇ ਵਿੱਚ ਜਿਹੜਾ ਕਤਲੇਆਮ ਹੋਇਆ ਹੈ, 1 ਸਾਲ ਤੋਂ 6 ਮਹੀਨੇ ਦੇ ਬੱਚੇ ਤੋਂ, ਈਵਨ 18 ਦਿਨ ਦਾ ਬੱਚਾ, 18 ਭਾਈ ਰਿਸ਼ਪਾਲ ਸਿੰਘ ਦਾ 18 ਦਿਨ ਤੋਂ ਲੈ ਕੇ 80-100 ਸਾਲ ਬਜ਼ੁਰਗ ਤੱਕ ਜਿਹੜੇ ਇੱਕ ਇੱਕ ਬੰਦਾ ਸ਼ਹੀਦ ਹੋਇਆ, ਅਸੀਂ ਉਹਨਾਂ ਦਾ ਡਾਟਾ ਇਕੱਠਾ ਕਰਨਾ ਹੈਗਾ। ਫਿਰ ਕਾਹਦੇ ਲਈ ਸ਼੍ਰੋਮਣੀ ਕਮੇਟੀ ਨੂੰ ਅਸੀਂ ਕੀ ਕਰਨਾ ਹੈ? ਅਸੀਂ ਕੀ ਕਰਨਾ ਸ਼੍ਰੋਮਣੀ ਕਮੇਟੀ ਨੂੰ? ਅਸੀਂ ਕੀ ਕਰਨਾ ਐਡਾ ਸ਼ੜੰਤਰ? ਅਸੀਂ ਕੀ ਕਰਨੇ ਆ ਬਾਬੇ? ਅਸੀਂ ਕੀ ਕਰਨੇ ਆ ਭੂਪਣੇ? ਅਸੀਂ ਕੀ ਕਰਨੀਆਂ ਸੰਸਥਾਵਾਂ? ਅਸੀਂ ਕੀ ਕਰਨੀਆਂ ਕਮੇਟੀਆਂ? ਅਸੀਂ ਕੀ ਕਰਨੀਆਂ ਜਿਹੜੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਖੌਤੀ? ਦੱਸੋ ਮੈਨੂੰ। ਉਹ ਅਸੀਂ ਬਹੁਤਾਤ ਵਿੱਚ, ਮੈਂ ਹਰ ਵਾਰੀ ਤੁਹਾਡੇ ਨਾਲ ਗੱਲ ਕਰਦਾ ਹੈ, ਅਸੀਂ ਲੋਕ ਜਿਹੜਾ ਸਿੱਖ ਵਰਲਡ ਆ, ਇਹਨਾਂ 'ਚ ਪੂੰ ਫਾਂ ਬਹੁਤ ਆ, ਬੜੀ ਪੂੰ ਫਾਂ ਹੈ। ਚਾਰ ਚਫੇਰੇ ਦੇਖੋ ਇਹਨਾਂ 'ਚ ਪੂੰ ਫਾਂ ਕਿੰਨੀ ਆ। ਪਰ ਇਹਨਾਂ ਨੂੰ ਇੱਕ ਗੱਲ ਪੁੱਛ ਲਵੋ, ਇੱਥੋਂ ਸਿੱਖਾਂ ਦਾ ਪਤਾ ਲੱਗ ਜਾਣਾ। ਇਹਨਾਂ ਨੂੰ ਕਿਸੇ ਨੂੰ ਪੁੱਛੋ ਵੀ ਭਾਜੀ ਅਜੇ ਕੱਲ ਦੀਆਂ ਗੱਲਾਂ 33 ਸਾਲ ਹੋਏ ਆ, ਤੁਸੀਂ ਪਹਿਲੇ ਘੱਲੂਘਾਰੇ ਦੀ ਗੱਲ ਕਰਦੇ ਆ, ਦੂਜੇ ਘੱਲੂਘਾਰੇ ਦੀ ਗੱਲ ਕਰਦੇ ਆ, ਜਿਹੜਾ ਤੀਜਾ ਘੱਲੂਘਾਰਾ ਜੂਨ 1984 ਦੇ ਵਿੱਚ ਵਾਪਰਿਆ, ਉਹਦੇ ਵਿੱਚ ਕਿੰਨੇ ਕਿੰਨੇ ਲੋਕ ਸ਼ਹੀਦ ਹੋਏ, ਡਾਟਾ ਹੈ ਤੁਹਾਡੇ ਕੋਲ? ਉਹਨਾਂ ਦੇ ਨਾਂ ਹੈ, ਉਹਨਾਂ ਦਾ ਪਤਾ ਹੈ, ਉਹਨਾਂ ਦਾ ਸੁਰ ਹੈ? ਲੋਕ ਤਾਂ ਸਾਰੇ ਜਿਉਂਦੇ ਨੇ, ਲੋਕ ਤਾਂ ਸਾਰੇ ਜਿਉਂਦੇ ਨੇ। ਪਰ ਇੱਕ ਗੱਲ ਸੱਚ ਆ ਮਿੱਤਰੋ, ਇੱਕ ਗੱਲ ਸੱਚ ਆ, ਹਰ ਰੋਜ਼ ਪੜ੍ਹਦੇ ਆ, ਸਿੱਖਾਂ ਨੇ ਇਤਿਹਾਸ ਜ਼ਰੂਰ ਰਚਿਆ, ਸਿੱਖਾਂ ਨੇ ਆਪਣਾ ਲਹੂ ਜ਼ਰੂਰ ਰੋੜਿਆ ਬੜੇ ਬੜੇ ਸਦੀਆਂ ਤੋਂ, ਪਰ ਇਹਨਾਂ ਨੇ ਕਦੇ ਆਪਣਾ ਇਤਿਹਾਸ ਨਹੀਂ ਲਿਖਿਆ, ਇਹਨਾਂ ਨੇ ਕਦੇ ਆਪਣਾ ਇਤਿਹਾਸ ਨਹੀਂ ਸਾਂਭਿਆ। ਹਮੇਸ਼ਾ ਦੁਸ਼ਮਣ, ਹਮੇਸ਼ਾ ਦੁਸ਼ਮਣ ਇਹਨਾਂ ਦਾ ਇਤਿਹਾਸ ਲਿਖਦਾ ਹੈ। ਹੁਣ ਸੋਚ ਕੇ ਦੇਖੋ, ਆਪਣੇ ਆਪ ਸੋਚ ਕੇ ਦੇਖੋ, ਭਾਈ ਜਸਵੰਤ ਸਿੰਘ ਖਾਲੜਾ, ਸ਼ਹੀਦ ਜਸਵੰਤ ਸਿੰਘ ਖਾਲੜਾ, ਅੱਜ ਤੋਂ ਕਿੰਨੇ ਸਾਲ ਪਿੱਛੇ ਚੱਲ ਜਾਈਏ। ਉਹਨੇ ਤਿੰਨ ਜ਼ਿਲ੍ਹਿਆਂ ਚੋਂ 25,000 ਲਵਾਰਸ ਲਾਸ਼ਾਂ ਕੱਢ ਮਾਰੀਆਂ। ਇੱਕ ਬੰਦੇ ਨੇ ਤਿੰਨਾਂ ਜ਼ਿਲ੍ਹਿਆਂ ਚੋਂ 25,000 ਲਵਾਰਸ ਲਾਸ਼ਾਂ ਕੱਢ ਮਾਰੀਆਂ। ਉਹਦੇ ਕੋਲ ਤਾਂ WhatsApp ਵੀ ਹੈ ਨਹੀਂ ਸੀ, ਉਹਦੇ ਕੋਲ ਤਾਂ WhatsApp ਵੀ ਹੈ ਨਹੀਂ ਸੀ, ਉਹਦੇ ਕੋਲ ਤੁਹਾਡੇ ਵਰਗਾ ਟੈਕਨੋਲੋਜੀ ਵਾਲਾ ਫੋਨ ਵੀ ਹੈ ਨਹੀਂ ਸੀ, ਉਹਦੇ ਕੋਲ ਤਾਂ ਨੈਟ ਪੈਕ ਵੀ ਹੈ ਨਹੀਂ ਸੀ। ਤੁਹਾਡੇ ਕੋਲ ਤਾਂ ਸਾਰਾ ਕੁਝ ਆ, ਤੁਹਾਡੇ ਕੋਲ ਸਾਰਾ ਹੋਣ ਦੇ ਬਾਵਜੂਦ ਕੱਖ ਵੀ ਨਹੀਂ। ਉਹਦੇ ਕੋਲ ਨੈਟ ਪੈਕ ਵੀ ਹੈ ਨਹੀਂ ਸੀ, WhatsApp ਵੀ ਹੈ ਨਹੀਂ ਸੀ, ਕੋਈ ਆਈਫੋਨ ਵਧੀਆ ਵੀ ਹੈ ਨਹੀਂ ਸੀ ਐਡਾ ਵਧੀਆ। ਉਹਨੇ ਤਿੰਨਾਂ ਜ਼ਿਲ੍ਹਿਆਂ ਚੋਂ 25,000 ਲਵਾਰਸ ਲਾਸ਼ਾਂ ਕੱਢ ਮਾਰੀਆਂ। ਤੇ ਇੱਕ ਗੱਲ ਸੋਚ ਕੇ ਦੇਖੋ, ਉਹ ਤੁਸੀਂ ਲੋਕ ਆਮ ਕਹਿੰਦੇ ਆ ਫਲਾਣੀ ਥਾਂ ਤੇ ਲੰਗਰ ਲਾਤਾ, ਫਲਾਣੀ ਥਾਂ ਤੇ ਲੰਗਰ ਲਾਤਾ। ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਲੰਗਰ ਲਾਉਣ ਵਾਲਿਓ, ਦੁਨੀਆ ਦੇ ਕੋਨੇ-ਕੋਨੇ ਵਿੱਚ ਸੇਵਾ ਕਰਨ ਵਾਲਿਓ, ਦੁਨੀਆ ਦੇ ਵਿੱਚ ਕੋਨੇ-ਕੋਨੇ ਦੇ ਥਾਂ ਤੇ ਜਾ ਕੇ ਲੋਕਾਂ ਨੂੰ ਸਾਂਭਣ ਵਾਲਿਓ, ਲੋਕਾਂ ਦੇ ਵਿੱਚ ਗੱਲ ਕਰਨ ਵਾਲਿਓ, ਆ ਮੈਂ ਉੱਥੇ ਕਰਤਾ, ਮੈਂ ਆ ਉੱਥੇ ਕਰਤਾ। ਤੁਸੀਂ ਲੋਕ ਆਪਣੀ ਕੌਮ ਦਾ ਹਿਸਾਬ ਕਿਤਾਬ ਨਹੀਂ ਰੱਖ ਸਕੇ। ਹੁਣ ਅਸੀਂ ਕੀ ਕਰਨੀਆਂ ਐਡੀਆਂ ਵੱਡੀਆਂ ਸੰਸਥਾਵਾਂ, ਅਸੀਂ ਕੀ ਕੱਢਾ ਕਰਨਾ ਐਡਾ ਬੜਾ ਸ਼ੜੰਤਰ ਜੋ ਸਾਡੇ ਅੱਗੇ ਕੰਮ ਹੀ ਨਹੀਂ, ਕੰਮ ਹੀ ਨਹੀਂ। ਹੁਣ ਜੇ ਅੱਜ ਆਵਾਜ਼ ਦਿੱਤੀ ਜਾਵੇ, ਗੱਲ ਕੀਤੀ ਜਾਵੇ, ਜੇ ਲੋਕ ਜਿਹੜੇ ਐਡੇ ਵੱਡੇ ਭੂਪ ਨੇ ਤੁਰੀਆਂ ਫਿਰਦੀਆਂ ਸੰਸਥਾਵਾਂ ਤੁਰੀਆਂ ਫਿਰਦੀਆਂ ਹੈ ਵੀ ਜੂਨ 1984 ਦਾ ਅਸੀਂ ਇੱਕ ਇੱਕ ਗੱਲ ਦਾ ਡਾਟਾ ਇਕੱਠਾ ਕਰਨਾ ਹੈ। ਹੋ ਸਕਦਾ ਸਾਰੇ ਲੋਕ ਜਿਉਂਦੇ ਨੇ, ਪਰ ਅੱਜ ਤੋਂ 100 ਸਾਲ ਬਾਅਦ, ਅੱਜ ਤੋਂ 100 ਸਾਲ ਬਾਅਦ ਜਦੋਂ ਬ੍ਰਾਹਮਣ ਨੇ ਇਹ ਗੱਲ ਆਖੀ, ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ 100 ਕੁ ਬੰਦਾ ਮਰਿਆ ਸੀ, 100 ਕੁ ਬੰਦਾ, ਉਹਨੇ ਤਾਂ ਕਹਿਣਾ ਮਰਿਆ ਸੀ, ਆਪਾਂ ਕਹਿਣਾ ਸ਼ਹੀਦ ਹੋਇਆ ਸੀ, ਉਹਨੇ ਕਹਿਣਾ 100 ਕੁ ਬੰਦਾ ਮਰਿਆ ਸੀ। ਤੇ ਸਿੱਖਾਂ ਨੇ ਕਹਿਣਾ ਨਹੀਂ ਜੀ, ਉੱਥੇ ਤਾਂ ਹਜ਼ਾਰਾਂ ਬੰਦੇ ਮਾਰਤੇ, ਇੰਡੀਆ ਦੀ ਗਵਰਨਮੈਂਟ ਨੇ ਹਜ਼ਾਰਾਂ ਬੰਦੇ ਮਾਰਤੇ। ਬਾਈ ਜੀ, ਲੋਕ ਡਾਟਾ ਭਾਲਦੇ ਨੇ, ਡਾਟਾ। ਲੋਕੀ ਤੁਹਾਡੀਆਂ ਥੋਥੀਆਂ ਫੋਕੀਆਂ ਗੱਲਾਂ 'ਚ ਨਹੀਂ ਆਉਂਦੇ। ਦੁਨੀਆ ਦੇ ਵਰਲਡ ਦੇ ਨਕਸ਼ੇ ਤੇ, ਦੁਨੀਆ ਦੇ ਵਿੱਚ ਜਦੋਂ ਤੁਸੀਂ ਜਾ ਕੇ ਗੱਲ ਕਰਨੀ ਆ, ਦੁਨੀਆ ਡਾਟਾ ਭਾਲਦੀ ਆ, data, exact data, exact data. ਦੁਨੀਆ ਇਹ ਨਹੀਂ ਭਾਲਦੀ। ਨਵੰਬਰ ਦੇਖੋ ਜੀ, ਜੂਨ 1984 ਚ ਨਾ ਸਾਡਾ ਅਪਰੋਕਸੀਮੇਟਲੀ ਕੋਈ 25,000 ਬੰਦਾ ਮਾਰਤਾ, 30,000 ਬੰਦਾ ਮਾਰਤਾ। Nobody gonna listen to you. Nobody gonna listen to you. They're gonna say, we need a data. We need a data. If you wanna talk with the world, they want data. ਤੇ ਜੇ ਵਰਲਡ ਨਾਲ ਨਹੀਂ ਗੱਲ ਕਰਨੀ, ਫਿਰ ਕੋਈ ਗੱਲ ਨਹੀਂ, ਪਰ ਓਕੇ ਜੀ, ਫਿਰ ਤੁਹਾਡੀ ਗੱਲ ਨਹੀਂ ਮੰਨੀ ਜਾਣੀ। ਅੱਜ ਤੋਂ 100 ਸਾਲ ਬਾਅਦ ਜਦੋਂ ਮੰਨੂ ਨੇ, ਬ੍ਰਾਹਮਣ ਨੇ ਵਰਲਡ ਦੇ ਵਿੱਚ ਗੱਲ ਕੀਤੀ ਜੂਨ 1984 ਦੀ, ਤਾਂ ਉਹ ਜਿਹੜੇ 100 ਬੰਦੇ, ਜਿਹੜੇ 100 ਬੰਦਿਆਂ ਦਾ ਡਾਟਾ ਬਣਾ ਕੇ ਉਹਨੇ ਆਪ ਦੇਣਾ, ਬ੍ਰਾਹਮਣ ਨੇ ਡਾਟਾ ਬਣਾ ਕੇ ਦੇ ਦੇਣਾ ਹੈ, ਵਰਲਡ ਨੂੰ ਦੇ ਦੇਣਾ ਹੈ ਕਿ ਜੂਨ 1984 ਦੇ ਵਿੱਚ ਇੰਨੇ ਬੰਦੇ ਮਰੇ, ਇੰਨੇ ਬੰਦੇ ਮਰੇ ਉਸ ਲੜਾਈ ਦੇ ਵਿੱਚ।
ਜਦੋਂ ਤੁਹਾਡੀ ਵਾਰੀ ਆਉਣੀ ਆ, ਤੁਸੀਂ ਕਹਿਣਾ ਨਹੀਂ ਜੀ ਇਹ ਬ੍ਰਾਹਮਣ ਝੂਠ ਬੋਲਦਾ, ਇਹ ਮੰਨੂ ਝੂਠ ਬੋਲਦਾ। ਵਰਲਡ ਨੇ ਕਹਿਣਾ we need a data. Data ਜਿਹੜਾ ਉਹ ਬ੍ਰਾਹਮਣ ਦੇ ਰਿਹਾ, ਮੰਨੂ ਦੇ ਰਿਹਾ। ਤੁਹਾਡਾ ਡਾਟਾ ਕਿੱਥੇ ਗਿਆ? ਤੁਹਾਡਾ ਡਾਟਾ ਕਿੱਥੇ ਗਿਆ? ਫਿਰ ਕਾਹਦੇ ਲਈ? ਮੈਂ ਆਮ ਗੱਲ ਕਰਦਾ, ਆਮ ਗੱਲ ਕਰਦਾ, ਜੇ ਆਪਾਂ ਕੁਝ ਕਰਨੀ ਨਾ ਜੋਗੇ ਫੜਾ ਨਾ ਮਾਰਿਆ ਕਰੀਏ। ਹੁਣ ਤੁਸੀਂ ਚੰਗੀ ਤਰ੍ਹਾਂ ਸੋਸ਼ਲ ਮੀਡੀਆ ਛਾਣ ਕੇ ਦੇਖੋ, ਅਸੀਂ ਕਿੰਨੀਆਂ ਫੜਾਂ ਮਾਰਦੇ ਹਾਂ। ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਨਹੀਂ ਕਰਦੇ ਵੀ ਸਭ ਤੋਂ ਸਟਰੋਂਗ ਅਸੀਂ। ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਨਹੀਂ ਕਰਦੇ ਵੀ ਇੰਡੀਆ ਦੀ ਬਾਰਡਰ ਦੀ ਸਿਕਿਉਰਿਟੀ ਆ ਜਿਹੜੀ ਆ ਉਹ ਤਾਂ ਸਾਡੇ ਕੋਲ ਆ। ਜੇ ਇੰਡੀਆ ਦੀ ਬਾਰਡਰ ਸਿਕਿਉਰਿਟੀ ਸਾਡੇ ਕੋਲ ਨਾ ਹੋਵੇ, ਪਾਕਿਸਤਾਨ ਤਾਂ ਅੰਦਰ ਵੜ ਜੇ ਉਸੇ ਹੀ, ਚੀਨ ਤਾਂ ਇੱਕ ਮਿੰਟ ਉੱਥੇ ਘੰਟੇ 'ਚ ਕਬਜ਼ਾ ਕਰ ਲਵੇ ਇੰਡੀਆ ਤੇ। ਤੁਸੀਂ ਕਹਿੰਦੇ ਨਹੀਂ? ਤੁਸੀਂ ਚੌਂਕੀਦਾਰ ਆ। ਮੈਂ ਪਿੱਛੇ ਜੇ ਸਪੀਚ ਵੀ ਤੁਸੀਂ ਸੁਣੀ, ਚੌਂਕੀਦਾਰਾਂ ਨੂੰ ਲੋਕ ਪਿੰਡ ਦਾ ਸਰਪੰਚ ਨਹੀਂ ਬਣਾਉਂਦੇ, ਚੌਂਕੀਦਾਰਾਂ ਨੂੰ ਲੋਕ ਪਿੰਡ ਦਾ ਪੰਚ ਨਹੀਂ ਬਣਾਉਂਦੇ। ਤੁਸੀਂ ਕਿਹੜੀ ਗੱਲ ਦਾ ਮਾਣ ਕਰਦੇ ਆ ਫੁਕਰੇ ਹੋ? ਕਿਹੜੀ ਗੱਲ ਦਾ ਮਾਣ ਕਰਦੇ ਆ ਮੈਨੂੰ ਦੱਸੋ? ਫੁਕਰੇ ਪੁਣੇ ਤੋਂ, ਫੁਕਰੇ ਪੁਣੇ ਤੋਂ ਮੈਨੂੰ ਸੁਣਾਓ ਤੁਹਾਡੇ ਕੋਲ ਹੈ ਕੀ? ਮੈਂ ਆਮ ਗੱਲ ਕਰਦਾ, ਮੈਂ ਫੇਰ ਗੱਲ ਉੱਥੇ ਕਰਨ ਲੱਗਾ। 1947 ਚ ਅਖੌਤੀ ਆਜ਼ਾਦੀ ਆਈ, ਇਹ 2017, 1947 ਤੋਂ ਲੈ ਕੇ 2017 ਤੋਂ ਫੁਕਰਿਓ ਇੱਕ ਪ੍ਰਾਪਤੀ ਦੱਸੋ, ਇੱਕ ਪ੍ਰਾਪਤੀ, ਇੱਕ ਪ੍ਰਾਪਤੀ ਮੈਨੂੰ ਮੇਰੀ ਕੌਮ ਦੱਸ ਦਵੇ ਵੀ 1947 ਤੋਂ ਲੈ ਕੇ 2017 ਤੱਕ ਅਸੀਂ ਆਹ ਪ੍ਰਾਪਤ ਕੀਤਾ ਹੈ ਕੋਈ ਨਹੀਂ? ਤੇ ਫਿਰ ਫੁਕਰੀਆਂ ਕਾਹਤੋਂ ਛੱਡਦੇ ਆ? ਫਿਰ ਫੁਕਰੀਆਂ ਕਿਉਂ ਛੱਡਦੇ ਆ? ਫਿਰ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਆ? ਫਿਰ ਗੁੰਮਰਾਹ ਕੁੰਨ ਪ੍ਰਚਾਰ ਕਿਉਂ ਕਰਦੇ ਆ? ਫਿਰ ਆਪਣੇ ਆਪ ਨੂੰ ਬੱਬਰ ਸ਼ੇਰ ਕਿਉਂ ਅਖਵਾਉਂਦੇ ਆ? ਕਿਆ ਕਰੋ, ਮਾੜੇ ਮਾੜੇ ਜੇ ਲਤਾੜੇ ਜੇ ਹੈਗੇ ਆ ਜੀ, ਗਰੀਬੀ ਦਾਅਵਾ ਜੀ, ਬਸ ਸਰ ਰਿਹਾ ਜੀ, ਖਾ ਰਹੇ ਪੀ ਰਹੇ ਆ, ਬਸ ਮਾੜੀ ਮੋਟੀ ਜ਼ਿੰਦਗੀ ਕੱਢ ਰਹੇ ਆ। ਫਿਰ ਲੋਕਾਂ ਨੂੰ ਏਡੇ ਏਡੇ ਵੱਡੇ ਦਾਨੀ ਬਣ ਕੇ ਕਿਉਂ ਖਵਾਉਂਦੇ ਜੇ ਤੁਸੀਂ? ਜੋ ਲੋਕਾਂ ਨੂੰ ਬਣਾ ਕੇ ਖਵਾਉਂਦੇ ਜੇ ਵੀ ਅਸੀਂ ਆਹ ਆ, ਅਸੀਂ ਉਹ ਆ, ਅਸੀਂ ਐ ਆ, ਪਰ ਹੈਗੇ ਤਾਂ ਹੈ ਨਹੀਂ, ਹੈਗੇ ਤਾਂ ਹੈ ਨਹੀਂ। ਪਰ ਜੇ ਹੈ ਆ ਤਾਂ ਕੀ ਆ? ਹੁਣ ਇਸ ਤੋਂ ਵੱਡੀ ਜੇ ਦੁਨੀਆ ਦੇ ਸਾਹਮਣੇ ਇੱਕ ਕੁਐਸਚਨ ਰੱਖਿਆ ਜਾਵੇ, ਜੇ ਵਰਲਡ ਦੀ ਸਟੇਜ ਤੇ ਉੱਤੇ ਇੱਕ ਗੱਲ ਰੱਖੀ ਜਾਵੇ, ਕਿ ਵਰਲਡ ਦੀ ਸਟੇਜ ਤੇ ਗੱਲ ਰੱਖੀ ਜਾਵੇ, ਵਰਲਡ ਦੇ ਵਿੱਚ ਸਿੱਖਾਂ ਨੂੰ ਇੱਕ ਵੰਗਾਰ ਦਿੱਤੀ ਜਾਵੇ ਵਰਲਡ ਦੀ ਸਟੇਜ ਤੇ ਕਿ ਸਿੱਖੋ 1947 ਤੋਂ ਲੈ ਕੇ 2017 ਤੱਕ ਤੁਹਾਡੀ ਇੱਕ ਪ੍ਰਾਪਤੀ, ਉਹ ਪ੍ਰਾਪਤੀ ਕਿਹੜੀ ਹੈ ਜਿੱਥੇ ਤੁਸੀਂ ਮਾਣ ਕਰਦੇ ਜੇ? ਤੇ ਪ੍ਰਾਪਤੀ ਤਾਂ ਹੈ ਨਹੀਂ, ਪ੍ਰਾਪਤੀ ਤਾਂ ਹੈ ਨਹੀਂ। ਤੇ ਫਿਰ ਬੁੱਧੂ ਕਿਹਨੂੰ ਬਣਾਇਆ ਜਾ ਰਿਹਾ ਹੈ? ਆਪਣੇ ਆਪ ਨੂੰ ਜਾਂ ਲੋਕਾਂ ਨੂੰ? ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਅਸੀਂ ਦੁਨੀਆ 'ਚ ਲੰਗਰ ਬੜੇ ਲਾਉਣੇ ਆ। ਮੈਂ ਜਾਂਦਾ ਜਾਂਦਾ ਤੁਹਾਨੂੰ ਦੱਸਣ ਲੱਗਾ, ਜਾਂਦਾ ਜਾਂਦਾ ਗੱਲ, ਪਿਛਲੇ ਦਿਨਾਂ ਦੀ ਗੱਲ ਆ, ਦੋ ਘਟਨਾਵਾਂ ਸੇਮ ਟਾਈਮ ਤੇ ਵਾਪਰੀਆਂ। ਜੰਮੂ ਕਸ਼ਮੀਰ ਦੇ ਵਿੱਚ ਜਿਹੜੀ LOC line ਆ, ਉੱਥੇ ਲੜਾਈ ਹੋਣ ਲੱਗੀ ਪਾਕਿਸਤਾਨ ਦੀ ਤੇ ਇੰਡੀਆ ਦੀ, ਗੋਲਾਬਾਰੀ ਚੱਲਦੀ ਰਹਿੰਦੀ ਆ। ਉਹਨਾਂ ਨੇ ਉੱਥੋਂ ਲੋਕ ਉਠਾ ਦਿੱਤੇ ਤੇ ਖਾਲਸਾ ਏਡ ਵਾਲੇ ਉੱਥੇ ਪਹੁੰਚ ਗਏ ਲੰਗਰ ਲਾਉਣ। ਸ਼ਾਬਾਸ਼, ਚੰਗੀ ਗੱਲ ਹੈ, ਉੱਥੇ ਪਹੁੰਚ ਗਏ। ਦੂਜੇ ਪਾਸੇ ਵਣਜਾਰੇ ਸਿੱਖਾਂ ਨੂੰ ਫੜਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਮਾਰਿਆ ਜਾ ਰਿਹਾ, ਲਤਾੜਿਆ ਜਾ ਰਿਹਾ ਸੀ, ਉਹਨਾਂ ਦੇ ਝੂਠੇ ਕੇਸ ਬਣਾਏ ਜਾ ਰਹੇ ਸੀ, ਵਣਜਾਰੇ ਸਿੱਖਾਂ ਨੂੰ ਫੜ ਫੜ ਕੇ ਜੇਲ੍ਹ 'ਚ ਤੁੰਨਿਆ ਜਾ ਰਿਹਾ ਸੀ। ਉਹਨਾਂ ਦੇ ਘਰ ਦੇ ਪਰਿਵਾਰ ਦੇ ਬੱਚੇ ਕੁਰਲਾ ਰਹੇ ਸੀ ਪਾਣੀ ਨੂੰ, ਖਾਣੇ ਨੂੰ, ਉਹਨਾਂ ਕੋਲ ਕੱਖ ਵੀ ਹੈ ਨਹੀਂ ਸੀ। ਪਰ ਕੋਈ ਮਾਈ ਦਾ ਲਾਲ ਵਣਜਾਰੇ ਸਿੱਖਾਂ ਲਈ ਤਾਂ ਲੰਗਰ ਲੈ ਕੇ ਨਹੀਂ ਗਿਆ। ਕੋਈ ਮਾਈ ਦਾ ਲਾਲ ਵਣਜਾਰੇ ਸਿੱਖਾਂ ਦੇ ਲਈ ਤਾਂ ਕਿਸੇ ਨੇ ਲੰਗਰ ਨਹੀਂ ਲਾਇਆ। ਕਿਸੇ ਮਾਈ ਦੇ ਲਾਲ ਨੇ ਵਣਜਾਰੇ ਸਿੱਖਾਂ ਦੇ ਲਈ ਤਾਂ ਗੱਲ ਨਹੀਂ ਕੀਤੀ। ਤੁਸੀਂ ਲੋਕਾਂ ਲਈ ਲੰਗਰ ਲਾ ਸਕਦੇ ਆ, ਤੁਸੀਂ ਲੋਕਾਂ ਨੂੰ ਬੜਾ ਪਕਵਾਨ ਵੰਡ ਸਕਦੇ ਆ, ਲੋਕਾਂ ਦੇ ਲਈ ਬੰਬਾਂ ਨਾਲ ਵੀ ਖੇਡ ਸਕਦੇ ਆ, ਲੋਕਾਂ ਦੇ ਲਈ ਆਪਣੀ ਜਾਨ ਵੀ ਵਾਰ ਸਕਦੇ ਆ, ਪਰ ਫੁਕਰਿਆ ਆਪਣੀ ਕੌਮ ਲਈ ਤਾਂ ਤੇਰੇ ਤਾਂ ਹੁੰਦਾ ਕੱਖ ਨਹੀਂ। ਘਰ ਦੇ ਜਵਾਕ, ਤੇਰੇ ਘਰ ਦੇ ਜਵਾਕ ਉਹ ਰੋਂਦੇ ਫਿਰਦੇ ਕੁਰਲਾਉਂਦੇ ਫਿਰਦੇ ਆ, ਉਹ ਰੋਟੀ ਰੋਟੀ ਨੂੰ ਮਹਿਤਾਜ ਆ। ਘਰਦਿਆਂ ਦੇ ਕੋਲ ਉਹਨਾਂ ਦੇ ਕੋਲ ਕੱਪੜਾ ਹੈ ਨਹੀਂ ਸਰੀਰ ਢੱਕਣ ਨੂੰ, ਬਾਹਰ ਤੂੰ ਲੰਗਰ ਲਾ ਰਿਹਾ, ਖਾਣ ਦੇ ਲੰਗਰ, ਪਕਵਾਨ ਦੇ ਲੰਗਰ, ਕੱਪੜੇ ਦੇ ਲੰਗਰ, ਹਰ ਤਰ੍ਹਾਂ ਦੇ ਲੰਗਰ, ਪਰ ਤੇਰੀ ਕੌਮ ਲਈ ਤੇਰਾ ਲੰਗਰ ਕੋਈ ਨਹੀਂ ਦਿਸਦਾ। ਤੇਰੀ ਕੌਮ ਤੇਰੀ ਆ, ਉਹ ਹੱਥੜੇ ਮਾਰ ਰਹੀ ਆ, ਵਾਜਾਂ ਮਾਰ ਰਹੀ ਆ। ਜਦੋਂ ਕੌਮ ਤੇਰੀ ਤੈਨੂੰ ਵਾਜਾਂ ਮਾਰਦੀ ਆ, ਉਦੋਂ ਨਹੀਂ ਤੂੰ ਪਹੁੰਚਦਾ, ਉਦੋਂ ਨਹੀਂ ਤੂੰ ਬੌੜਦਾ, ਪਰ ਲੋਕਾਂ ਦੇ ਲਈ ਤੇਰੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਆ, ਹਰ ਤਰ੍ਹਾਂ ਦਾ ਲੰਗਰ ਆ। ਮੈਂ ਆਪਣੀ ਕੌਮ ਨੂੰ ਵੰਗਾਰ ਦਿੰਦਾ, ਫੁਕਰਿਓ, ਉਹ ਫੁਕਰਿਓ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਿਓ, ਵੱਡੀਆਂ ਵੱਡੀਆਂ ਟਾਂਗਾਂ ਮਾਰਨ ਵਾਲਿਓ, ਮੈਨੂੰ ਇਹ ਦੱਸ ਦਵੋ, ਜੂਨ 1984 ਦੇ ਵਿੱਚ ਕਿੰਨੇ ਬੰਦੇ ਸ਼ਹੀਦ ਹੋਏ? ਤੁਹਾਡੇ ਕੋਲ ਡਾਟਾ ਹੈ? ਜੇ ਨਹੀਂ ਹੈ ਤੇ ਫਿਰ ਕਿਉਂ ਨਹੀਂ ਹੈ? ਜੇ ਨਹੀਂ ਹੈ ਤਾਂ ਕਿਉਂ ਨਹੀਂ? ਤੇ ਨਾਲੇ ਇਹ ਸੰਸਥਾਵਾਂ ਨੂੰ ਅਸੀਂ ਅੱਗ ਲਾਉਣੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਆਮ ਕਹਿੰਦਾ, ਸਾਡੀ ਨਹੀਂ, ਇਹ ਟਾਸਕ ਫੋਰਸ ਨਾਗਪੁਰ ਦੀ ਫੋਰਸ ਆ। ਇਹ ਵੱਡੀਆਂ ਵੱਡੀਆਂ ਟਕਸਾਲਾਂ, ਧੁੰਮਾਂ ਸ਼ੁੰਮਾਂ ਸਭ ਨਾਗਪੁਰ ਦੇ ਦੱਲੇ ਆ। ਜੇ ਸਾਡੇ ਹੁੰਦੇ ਤਾਂ ਅੱਜ ਸਾਡੇ ਕੋਲ ਅੰਕੜੇ ਹੁੰਦੇ, ਪਰ ਬਦਕਿਸਮਤੀ ਨਾਲ ਇਹ ਜਿੰਨੀਆਂ ਵੱਡੇ ਵੱਡੇ ਸੰਸਥਾਵਾਂ ਨੇ, ਵੱਡੇ ਵੱਡੇ ਅਦਾਰੇ ਨੇ, ਇਹ ਸਾਡੇ ਨਹੀਂ ਹਨ, ਸਾਡੇ ਨਹੀਂ ਹਨ। ਜੇ ਸਾਡੇ ਹੁੰਦੇ ਤੇ ਸਾਡੀ ਸਿੱਖੀ ਲਈ ਕੰਮ ਕਰਦੇ, ਪਰ ਇਹਨਾਂ ਨੇ ਸਿੱਖੀ ਦੇ ਲਈ ਕੋਈ ਕੰਮ ਨਹੀਂ ਕੀਤਾ। ਪਰ ਮੈਂ ਆਪਣੀ ਕੌਮ ਨੂੰ ਵੰਗਾਰਦਾ ਇੱਕ ਹੋਰ ਕੱਖ ਨਹੀਂ। ਕੱਲ ਨੂੰ ਦੁਨੀਆ ਵਾਲਿਆਂ ਨੇ ਡਾਟਾ ਪੁੱਛਣਾ ਆ। ਕੱਲ ਨੂੰ ਜਦੋਂ ਸਿੱਖ ਜਨੋਸਾਈਡ ਦੀ ਗੱਲ ਚੱਲਣੀ, ਉਦੋਂ ਡਾਟਾ ਪੁੱਛਣਾ ਹੈ। ਕੱਲ ਨੂੰ ਜਦੋਂ ਸਿੱਖ ਹੋਮਲੈਂਡ ਖਾਲਿਸਤਾਨ ਦੀ ਗੱਲ ਚੱਲਣੀ ਆ, ਦੁਨੀਆ ਨੇ ਜੂਨ 1984, ਨਵੰਬਰ 1984 ਦਾ ਐਗਜ਼ੈਕਟ ਡਾਟਾ ਚਾਹੀਦਾ ਉਹਨਾਂ ਨੂੰ। ਉਹਨਾਂ ਦੇ ਸਾਹਮਣੇ ਫੁਕਰਿਓ ਕੀ ਰੱਖੋਗੇ? ਉਹਨਾਂ ਦੇ ਸਾਹਮਣੇ ਅਪਰੋਕਸੀਮੇਟਲੀ they killed 100, 2000, 20,000. No, no, they don't want approximately, they want exact data. ਇਹ ਡਾਟਾ ਸਾਡੇ ਕੋਲ ਹੈ ਨਹੀਂ, ਤਾਂ ਦੱਸੋ ਫਿਰ ਕੀ ਆ? ਕਾਹਦੇ ਜਿਹੜੀਆਂ ਗੱਲਾਂ ਕਰਦੇ ਆ ਤੇ ਕਾਹਦੇ ਏਡੇ ਏਡੇ ਵੱਡੇ ਦਿਨ ਮਨਾਏ ਜਾਂਦੇ ਆ? ਜਿਨ੍ਹਾਂ ਦੇ ਦਿਨ ਮਨਾਉਂਦੇ ਜੇ, ਓਏ ਉਹਨਾਂ ਦਾ ਡਾਟਾ ਵੀ ਹੈ ਤੁਹਾਡੇ ਕੋਲ? ਉਹ ਜਿਨ੍ਹਾਂ ਨੂੰ ਯਾਦ ਕਰਦੇ ਜੇ, ਉਹਨਾਂ ਦੇ ਨਾਮ ਵੀ ਹੈ ਤੁਹਾਡੇ ਕੋਲ? ਉਹ ਜਿਨ੍ਹਾਂ ਨੂੰ ਯਾਦ ਕਰਦੇ ਜੇ, ਉਹਨਾਂ ਦਾ ਕੋਈ ਥੋਹ ਪਤਾ ਵੀ ਹੈ ਤੁਹਾਡੇ ਕੋਲ ਕਿ ਐਵੇਂ ਹੀ ਯਾਦਾਂ ਮਨਾਈ ਜਾਂਦੇ ਜੇ? ਹੈ ਕੋਈ ਆਨਸਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।